ਮੁੱਖ ਮੰਤਰੀ ਨੇ ਪੰਚਾਇਤੀ ਚੋਣਾਂ ਨੂੰ ਧਿਆਨ 'ਚ ਰੱਖ ਕੇ ਕਾਫੀ ਕੁਝ ਅੱਜ ਬਿਆਨ ਕੀਤਾ, ਉਹ ਇਸ਼ਾਰਾ ਕੀ ਕਰਦਾ?
ਦੇਖੋ, ਹੁਣ ਸਰਕਾਰ ਨੂੰ ਇਹ ਲੱਗਦਾ ਕਿ ਪੰਚਾਇਤੀ ਚੋਣਾਂ, ਪਹਿਲੀ ਗੱਲ ਤਾਂ ਪੰਚਾਇਤੀ ਚੋਣਾਂ ਲੇਟ ਬੜੀਆਂ ਕਰਵਾਈਆਂ, ਦਸੰਬਰ 23 ਦੇ ਵਿੱਚ ਬਣਦੀਆਂ, ਸਰਕਾਰ ਨੂੰ ਦਸੰਬਰ 24 ਵੀ ਆਉਣ ਵਾਲੀ ਹੋ ਗਈ ਆ, ਡਿਲੇ ਕਰਵਾਈਆਂ ਗਈਆਂ। ਹਾਈ ਕੋਰਟ ਤੋਂ ਸਰਕਾਰ ਨੂੰ ਡੰਡਾ ਪਿਆ, ਜਦੋਂ ਝਾੜ ਝੰਬ ਹੋਈ ਤੇ ਫਿਰ ਇਹਨਾਂ ਨੇ ਕਿਹਾ ਸੀ ਕਰਵਾ ਰਹੇ ਹੈਗੇ ਨੇ। ਹੁਣ ਦੂਜੀ ਗੱਲ ਹੈ ਕਿ ਸਰਕਾਰ ਨੂੰ ਪੋਜੀਸ਼ਨ ਦਾ ਪਤਾ ਲੱਗ ਗਿਆ ਸੀ ਲੋਕ ਸਭਾ ਚੋਣਾਂ 'ਚ ਕਿ ਸਾਡੇ ਪੱਲੇ ਹਾਰ ਹੋਈ ਹੈ, ਸਾਨੂੰ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈਗਾ, ਔਰ ਇਸ ਕਰਕੇ ਇਹਨਾਂ ਨੇ ਇੱਕ ਅਮੈਂਡਮੈਂਟ ਜਿਹਦੀ ਕੋਈ ਜ਼ਰੂਰਤ ਨਹੀਂ ਸੀ, ਕਿਉਂਕਿ ਉਹ ਪਤਾ ਨਹੀਂ ਕਿਹਦੀ ਸਲਾਹ ਸੀ ਕਿ ਸਰਕਾਰ ਨੇ ਅਮੈਂਡਮੈਂਟ ਕਰਤੀ। ਪਿਛਲੇ 30 ਸਾਲਾਂ ਤੋਂ ਪੰਜਾਬ ਦੇ ਵਿੱਚ ਕਦੇ ਵੀ ਪੰਚਾਇਤੀ ਚੋਣਾਂ ਜਿਹੜੀਆਂ ਵਾ ਉਹ ਚੋਣ ਨਿਸ਼ਾਨ 'ਤੇ ਨਹੀਂ ਲੜੀਆਂ ਗਈਆਂ। ਜੇ ਐਡੀ ਗੱਲ ਸਰਕਾਰ ਨੂੰ ਲੱਗਦਾ ਕਿ ਧੜੇਬੰਦੀ ਨਹੀਂ ਹੋਣੀ ਚਾਹੀਦੀ ਹੈਗੀ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਨਗਰ ਨਿਗਮ ਦੀਆਂ ਚੋਣਾਂ ਵੀ ਸਿੰਬਲ 'ਤੇ ਨਾ ਹੋਣ, ਉਹਦੇ 'ਚ ਵੀ ਅਮੈਂਡਮੈਂਟ ਕਰ ਦਿਓ। ਇਹ ਜਿਹੜੇ ਸਿਰਫ ਤੇ ਸਿਰਫ ਇੱਕ ਨਾ ਗੱਲ ਜਿਹੜੇ ਰਿਕਾਰਡ ਬਣਾਉਣੇ ਹੁੰਦੇ ਨੇ, ਜਿਵੇਂ ਬੀਜੇਪੀ ਕਰਦੀ ਹੋਵੇ ਕਿ ਪਹਿਲੀ ਦਫਾ ਸਰਕਾਰ ਨੇ ਅਮੈਂਡਮੈਂਟ ਕਰ ਦਿੱਤੀ, ਜਦੋਂ ਪ੍ਰਾਈਮ ਮਿਨਿਸਟਰ ਸੀ ਨਾ ਨਰਿੰਦਰ ਮੋਦੀ, ਪਹਿਲੀ ਦਫਾ ਪ੍ਰਾਈਮ ਮਿਨਿਸਟਰ ਇੰਡੋਨੇਸ਼ੀਆ ਗਿਆ, ਪਹਿਲੀ ਦਫਾ ਬ੍ਰਾਜ਼ੀਲ ਗਿਆ, ਪਹਿਲੀ ਦਫਾ ਅਰਮਾਨੀਆ ਗਿਆ, ਤਾਜਿਕਸਤਾਨ ਗਿਆ,
ਉਜ਼ਬੇਕਿਸਤਾਨ।
ਉਜ਼ਬੇਕਿਸਤਾਨ ਗਿਆ ਨਾ, ਇੱਦਾਂ ਦੀਆਂ ਹੈਡਲਾਈਨਸ ਬਣਾਉਂਦੇ। ਹੁਣ ਖਬਰ ਛਪ ਗਈ ਜੀ ਪੰਜਾਬ 'ਚ ਪੰਚਾਇਤੀ ਚੋਣਾਂ ਪਾਰਟੀ ਸਿੰਬਲ 'ਤੇ ਨਹੀਂ ਹੋਣਗੀਆਂ। ਯਾਰ ਪਹਿਲਾਂ ਵੀ ਨਹੀਂ ਸੀ ਹੁੰਦੀਆਂ ਹੈਗੀਆਂ ਨਾ। ਹੁਣ ਰਹੀ ਗੱਲ ਕਿ ਉਹਦੇ 'ਚ ਕੀ ਹੈ, ਜੇ ਹੋਣੀ ਚਾਹੀਦੀ ਅਮੈਂਡਮੈਂਟ ਤੇ ਫਿਰ ਸਾਰੀਆਂ ਜਿਹੜੀਆਂ, ਜੇ ਸਰਕਾਰਾਂ ਨੂੰ ਪਾਰਟੀ ਧੜੇਬੰਦੀ ਤੋਂ ਡਰ ਲੱਗਦਾ, ਫਿਰ ਤਾਂ ਵਿਧਾਨ ਸਭਾ 'ਚ ਵੀ ਸਰਕਾਰ ਇਹ ਕਹਦੇ ਕਿ ਜਿਹੜੇ ਨੇ ਪਿੰਡਾਂ ਦੇ ਵਿੱਚ ਬੂਥ ਨਹੀਂ ਲੱਗਣੇ ਚਾਹੀਦੇ ਹੈਗੇ। ਇਹ ਡੈਮੋਕ੍ਰੈਟਿਕ ਸਿਸਟਮ ਆ ਨਾ ਜੀ, ਡੈਮੋਕ੍ਰੈਟਿਕ ਸਿਸਟਮ ਤੁਸੀਂ ਆਪਾਂ ਕਿਵੇਂ ਤਹਿਸ ਨਹਿਸ ਕਰ ਸਕਦੇ?
ਉਹਨਾਂ ਨਾਲ ਦਲੀਲ।
ਔਰ ਧੜੇਬੰਦੀ ਪੋਜ਼ੀਟਿਵ ਹੋਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਲੱਗਦਾ ਕਿ ਮੇਰੇ ਹੱਕ 'ਚ ਕਿਹੜਾ, ਮੇਰੇ ਵਿਰੋਧ 'ਚ ਨਹੀਂ ਹੈਗਾ। ਮੈਨੂੰ ਲੱਗਦਾ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹੜੀਆਂ ਚੀਜ਼ਾਂ ਅਮੈਂਡਮੈਂਟ ਕਰਨ ਵਾਲੀਆਂ ਕਰਨੀ ਚਾਹੀਦੀ ਹੈਗੀ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਪੰਜਾਬ ਅਸੈਂਬਲੀ ਕਰੋ, ਇਲੈਕਸ਼ਨ ਕਮਿਸ਼ਨ ਨੂੰ ਰੈਜੂਲੇਸ਼ਨ ਪਾਸ ਕਰਕੇ ਭੇਜੋ, ਭਾਰਤ ਸਰਕਾਰ ਨੂੰ ਰੈਜੂਲੇਸ਼ਨ ਪਾਸ ਕਰਕੇ ਭੇਜੋ ਕਿ ਪੰਜਾਬ ਅਸੈਂਬਲੀ ਮਹਿਸੂਸ ਕਰਦੀ ਹੈ ਕਿ ਐਮਐਲਏ ਬਣਨ ਦੀ ਜਿਹੜੀ ਯੋਗਤਾ ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਜਾਵੇ। ਤੁਹਾਨੂੰ ਕਿਸੇ ਨੇ ਰੋਕਿਆ? ਪੰਚਾਇਤਾਂ ਦੇ ਵਿੱਚ ਵੀ ਘੱਟੋ ਘੱਟ ਗ੍ਰੈਜੂਏਸ਼ਨ ਨਹੀਂ ਤੇ 10 ਪੜ੍ਹੀਆਂ ਕਰ ਦਿਓ, ਤੇ ਐਮਐਲਏ ਵਾਸਤੇ ਗ੍ਰੈਜੂਏਸ਼ਨ, ਐਮਐਲਏ ਔਰ ਐਮਪੀ ਵਾਸਤੇ ਗ੍ਰੈਜੂਏਸ਼ਨ ਕਰ ਦੇਣੀ ਚਾਹੀਦੀ ਹੈ। ਇੰਡੀਆ ਦੀ ਬਦਕਿਸਮਤੀ ਇਹ ਆ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਅਨਪੜ੍ਹ ਬੰਦੇ, ਘੱਟ ਪੜ੍ਹੇ ਬੰਦੇ ਭੇਜ ਰਹੇ ਹੈਗੇ ਨੇ, ਉਹ ਕਾਨੂੰਨ ਘੜਦੇ ਹੈਗੇ ਨੇ, ਜਦ ਕਿ ਕਾਨੂੰਨ ਘੜਨ ਵਾਸਤੇ ਤੇ ਪੜ੍ਹਿਆ ਲਿਖਿਆਂ ਦਾ ਕੰਮ ਹੁੰਦਾ ਹੈਗਾ ਨਾ। ਇਸ ਕਰਕੇ ਉੱਥੇ ਚਾਹੀਦਾ ਕਿ ਤੁਸੀਂ ਜੇ ਤੇ ਇਹ ਅਮੈਂਡਮੈਂਟ ਕਰਨੀ, ਇਹ ਵੀ ਅਮੈਂਡਮੈਂਟ ਕਰੋ। ਮੌਕਾ ਸੀ, ਚਲੋ ਗਾਂਹ ਕਰ ਦਿਓ ਕਿ ਪੰਜਾਬ ਅਸੈਂਬਲੀ ਦੇ ਵਿੱਚ ਰੈਜੂਲੇਸ਼ਨ ਮੁੱਖ ਮੰਤਰੀ ਸਾਹਿਬ ਵੀ ਮੂਵ ਕਰਦੇ ਨੇ ਕਿ ਪੰਜਾਬ ਅਸੈਂਬਲੀ ਚਾਹੁੰਦੀ ਹੈ ਕਿ ਘੱਟੋ ਘੱਟ ਜਿਹੜੀ ਭਾਰਤੀ ਚੋਣ ਕਮਿਸ਼ਨ ਨੂੰ ਔਰ ਲੋਕ ਸਭਾ ਨੂੰ, ਪਾਰਲੀਮੈਂਟ ਔਰ ਭਾਰਤ ਸਰਕਾਰ ਨੂੰ, ਮਤਲਬ ਜਿੱਥੇ ਵੀ ਜਿੱਥੇ ਇੱਕ ਪ੍ਰੋਸੀਜਰ ਹੁੰਦਾ ਦੇਸ਼ ਦਾ ਨਾ, ਕਹਿਣਗੇ ਹਾਂ, ਉਹ ਬਾਕੀ ਅਸੈਂਬਲੀਆਂ ਵੀ ਕਰਨਗੀਆਂ, ਘੱਟੋ ਘੱਟ ਉੱਥੇ ਤੇ ਗ੍ਰੈਜੂਏਸ਼ਨ ਆ ਜੇ। ਹੁਣ ਇਹ ਕਹਿਣਗੇ ਕਿ ਸਾਡੇ ਕੋਲ ਪਹਿਲਾਂ ਬੜੇ ਡਾਕਟਰ ਨੇ, ਉਹ ਤਾਂ ਬਾਈ ਡਿਫਾਲਟ ਵੀ ਆ ਜਾਂਦਾ, ਪਰ ਘੱਟੋ ਘੱਟ ਇੱਕ ਸ਼ਰਤ ਤੇ ਹੋਣੀ ਚਾਹੀਦੀ ਹੈਗੀ ਨਾ। ਪਰ ਹੁਣ ਜਿਹੜੀਆਂ ਦੇਖਦੇ ਹਾਂ ਕਿ ਜਿਹੜੀਆਂ ਪੰਚਾਇਤੀ ਚੋਣਾਂ ਜਿਹੜੀਆਂ ਸਰਕਾਰ ਕਰਵਾਉਣੀਆਂ ਪੈਣੀਆਂ, ਸਰਕਾਰ ਦੀ ਕੋਈ ਇੱਛਾ ਨਹੀਂ ਸੀ ਜੇ ਲੋਕੀ ਹਾਈ ਕੋਰਟ ਦੇ ਵਿੱਚ ਨਾ ਜਾਂਦੇ। ਨਗਰ ਨਿਗਮ ਨੂੰ ਚੋਣਾਂ ਕਰਾਉਣ ਦੀ ਵੀ ਸਰਕਾਰ ਦੀ ਇੱਛਾ ਨਹੀਂ ਜੇ ਲੋਕੀ ਹਾਈ ਕੋਰਟ ਦੇ ਨਾ ਜਾਂਦੇ। ਬਲਾਕ ਸੰਮਤੀਆਂ ਨੂੰ ਵੀ ਲੈ ਕੇ ਗਏ ਹੈਗੇ ਨੇ। ਹੁਣ ਇਸ ਕਰਕੇ ਹੁਣ ਸਰਕਾਰ ਨੇ ਇਹ ਜਿਹੜੇ ਕਹਿ ਤਾ, ਅੱਜ ਐਲਾਨ ਕਰ ਦਿੱਤਾ ਮੁੱਖ ਮੰਤਰੀ bhagwant mann ਸਾਹਿਬ ਨੇ ਕਿ ਅਸੀਂ 5 ਲੱਖ ਰੁਪਈਆ ਦੇਵਾਂਗੇ ਜਿਹੜੀ ਸਰਬਸੰਮਤੀ ਪੰਚਾਇਤ ਚੁਣੀ ਜਾਊਗੀ। ਪਿਛਲੇ 27 ਮਹੀਨਿਆਂ ਤੋਂ ਐਮਐਲਏ ਤਰਸ ਰਹੇ ਨੇ, ਮੰਤਰੀ ਤਰਸ ਰਹੇ। ਮੰਤਰੀ ਕਹਿੰਦੇ ਕਿ ਸਾਨੂੰ ਸ਼ਰਮਿੰਦੇ ਹੋ ਕੇ ਆਉਣਾ ਪੈਂਦਾ ਹੈਗਾ, ਸਾਨੂੰ ਐਮਐਲਏ ਆਪਣੇ ਆਪਣੇ ਹਲਕਿਆਂ 'ਚ ਬੁਲਾਉਂਦੇ ਰਹੇ, ਸਾਡੀ ਜੇਬ ਨਹੀਂ ਆਗਿਆ ਦਿੰਦੀ ਹੈਗੀ, ਕਿਉਂਕਿ ਸਾਡੇ ਕੁਝ ਪੱਲੇ ਨਹੀਂ ਹੈ। ਉਹ ਕਹਿੰਦੇ ਨਾ ਕਰ ਤੇ ਪੱਲੇ ਨਾ ਧੇਲਾ ਮੇਲਾ ਕਰਦੀ ਮੇਲਾ ਮੇਲਾ, ਉਹ aam aadmi party ਦੀ ਸਰਕਾਰ ਦਾ ਹਾਲ ਆ।
ਪੱਲੇ
ਤੇ ਪਿਛਲੇ 27 28 ਮਹੀਨਿਆਂ 'ਚੋਂ ਸਰਕਾਰ ਕੋਲ ਪੈਸਾ ਨਹੀਂ ਹੈਗਾ। ਹੁਣ ਮੁੱਖ ਮੰਤਰੀ bhagwant mann ਨੇ ਆਪਣੇ ਫੰਡ ਦੇ ਵਿੱਚੋਂ ਇੱਕ ਇੱਕ ਐਮਐਲਏ ਨੂੰ 55 55 ਲੱਖ ਰੁਪਈਆ ਦਿੱਤਾ। ਹੁਣ ਤੁਸੀਂ ਅੰਦਾਜ਼ਾ ਲਗਾਓ, ਜਿਸ ਐਮਐਲਏ ਨੂੰ 55 ਲੱਖ ਰੁਪਈਆ ਦਿੱਤਾ, ਉਹਦੇ ਹਲਕੇ 'ਚ 200 ਪਿੰਡ ਆ, ਤੇ ਜੇ 55 ਲੱਖ ਨੂੰ 200 ਦੇ ਨਾਲ ਕਿੰਨੇ ਕਿੰਨੇ ਰੁਪਈਏ ਆਣਗੇ? ਇੱਕ ਇੱਕ ਲੱਖ ਵੀ ਨਹੀਂ ਆਣਾ ਹੈਗਾ ਨਾ।
ਬਹੁਤ
ਜੇ ਇੱਕ ਇੱਕ ਲੱਖ ਵੀ ਦੇਣ ਤੇ 200 ਲੱਖ ਬਣ ਜਾਂਦਾ ਹੈਗਾ। 200 ਲੱਖ ਮੀਨ ਮਤਲਬ 20 ਕਰੋੜ ਰੁਪਈਆ ਬਣ ਗਿਆ ਹੈਗਾ ਨਾ। ਸਰਕਾਰ ਨੇ ਦਿੱਤਾ ਤੇ ਤੁਸੀਂ 5 ਲੱਖ ਰੁਪਈਆ ਕਿੱਥੋਂ ਦੇ ਦੋਗੇ? ਫਿਰ ਸਰਕਾਰ ਨੇ ਵੱਡਾ ਦਾਅਵਾ ਕੀਤਾ ਹੈਗਾ ਕਿ ਇੱਕ ਚੰਗਾ ਹਸਪੀਟਲ ਬਣਾਵਾਂਗੇ, ਇੱਕ ਚੰਗਾ ਸਕੂਲ ਬਣਾ ਲਾਂਗੇ। ਇਹ ਪੋਸੀਬਲ ਹੈ? ਇੱਕ ਪਿੰਡ ਦੇ ਵਿੱਚ ਚੰਗਾ ਹਸਪੀਟਲ ਬਣ ਜਾਊਗਾ, ਇੱਕ ਪਿੰਡ ਦੇ ਵਿੱਚ ਚੰਗਾ ਸਕੂਲ ਬਣ ਜਾਊਗਾ, ਪੋਸੀਬਲ ਹੈ?
ਹਰੇਕ ਪਿੰਡ 'ਚ ਤਾਂ ਹਾਲੇ mohalla clinic ਨਹੀਂ ਬਣਿਆ।
ਪਿੰਡਾਂ ਦੇ ਵਿੱਚ ਸਕੂਲ ਨਹੀਂ ਹੈਗੇ। ਹੁਣ ਇਹ ਇੱਦਾਂ ਹੋ ਸਕਦਾ ਹੈਗਾ ਕਿ ਉੱਥੋਂ ਦੇ ਲੋਕ ਜਿਹੜਾ ਇੱਕ ਸਬ ਡਿਵੀਜ਼ਨ ਲੈਵਲ ਤੇ ਵੀ ਜਿਸ ਸਬ ਡਿਵੀਜ਼ਨ ਦੇ ਵਿੱਚ ਸਭ ਤੋਂ ਵੱਧ ਆਪਣੇ 80 ਦੇ ਕਰੀਬ ਆ ਸਬ ਡਿਵੀਜ਼ਨ ਹੈਗੇ, ਤਹਿਸੀਲਾਂ ਜਿਹਨੂੰ ਕਹਿ ਸਕਦੇ, ਸਬ ਤਹਿਸੀਲਾਂ ਕੱਢ ਦਿਓ, ਇਕੱਲੀਆਂ ਤਹਿਸੀਲਾਂ ਹੀ ਕਾਊਂਟ ਕਰ ਲਈਏ, ਕਿ ਉਹਨਾਂ ਦੇ ਜਿਸ ਤਹਿਸੀਲ ਦੇ ਵਿੱਚ ਸਭ ਤੋਂ ਵੱਧ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਗਈਆਂ, ਉਹਦੇ 'ਚ ਬੀਡੀਪੀਓ ਦੀ, ਉਹਦੇ 'ਚ ਐਸਡੀਐਮ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ ਕਿ ਜਿਹੜੇ ਜਿਹੜੇ ਕੈਂਡੀਡੇਟ ਚੋਣ ਲੜਦੇ ਉਹਨਾਂ ਨੂੰ ਔਰ ਐਮਐਲਏ ਨੂੰ ਉਹਦੇ ਵਿੱਚ ਬਿਠਾਉਣਾ ਚਾਹੀਦਾ ਹੈਗਾ, ਚਾਹੇ ਉਹ ਰੂਲਿੰਗ ਪਾਰਟੀ ਦਾ ਐਮਐਲਏ, ਚਾਹੇ ਆਪੋਜੀਸ਼ਨ ਪਾਰਟੀ ਦਾ ਐਮਐਲਏ ਆ, ਉਹਨਾਂ ਨੂੰ ਬਿਠਾ ਕੇ ਜਿਸ ਸਬ ਡਿਵੀਜ਼ਨ ਦੇ ਵਿੱਚ ਮੈਕਸੀਮਮ ਜਿਹੜੀਆਂ ਤਹਿਸੀਲ ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣੀਆਂ ਜਾਂਦੀਆਂ, ਉਹਨਾਂ ਸਬ ਡਿਵੀਜ਼ਨ ਦੇ ਇੱਕ ਟੌਪ ਦਾ ਇੱਕ ਹਸਪੀਟਲ ਸਰਕਾਰ ਨੂੰ, ਕਿਉਂਕਿ ਹਰ ਤਹਿਸੀਲ ਦੇ ਵਿੱਚ ਇੱਕ ਚੰਗਾ ਹਸਪੀਟਲ ਹੈ, ਪਰ ਉਹਨੂੰ 24 ਆਵਰ ਕਰਦੇ, ਘੱਟੋ ਘੱਟ ਉਸ ਹਸਪੀਟਲ ਦੇ ਵਿੱਚ ਰਾਤ ਦਿਨ ਚੱਲੇ, 24-25 ਜਿਹੜੇ ਡਾਕਟਰ ਉੱਥੇ ਡਿਊਟੀ ਤੇ ਲਗਾਏ ਜਾਣ, ਔਰ ਇੱਕ ਉਸ ਤੇ school of eminence. ਇਹ ਨਹੀਂ ਕਿ ਜਿਵੇਂ ਆਹ ਖੋਲ੍ਹ ਲਏ ਹੈਗੇ ਨੇ ਸਰਕਾਰੀ ਸਕੂਲਾਂ, ਜਿਹੜੇ ਰੈਗੂਲਰ ਟੀਚਰ ਉੱਥੇ ਟਰਾਂਸਫਰ ਕਰ ਦਿੱਤੇ ਹੈਗੇ ਨੇ। ਜੇ ਕਰਨਾ ਫਿਰ ਉਹ ਕੰਮ ਕਰਨ ਵਾਲੀ ਹੈਗੀ ਆ। ਇਸ ਕਰਕੇ ਉਮੀਦ ਕਰਦੇ ਹਾਂ ਕਿ ਲੋਕੀ ਸਰਬਸੰਮਤੀ ਦੇ ਨਾਲ ਔਰ ਸਰਕਾਰ ਫਿਰ 5 ਲੱਖ ਰੁਪਏ ਦਾ ਬਜਟ ਤਿਆਰ ਕਰੇ। ਕਿ ਸਰਕਾਰ ਕੋਲ ਬਜਟ ਹੈ? ਇੱਥੇ ਹਾਲੇ ਤੱਕ ਜਿਹੜੇ ਐਮਐਲਏ ਆ ਨਾ, ਉਹਨਾਂ ਨੂੰ ਜੁਲਾਈ ਮਹੀਨੇ ਦੀ ਤਨਖਾਹ ਨਹੀਂ ਮਿਲੀ ਹੈਗੀ।
ਜੁਲਾਈ ਨਿਕਲ ਗਿਆ, ਅਗਸਤ ਨਿਕਲ ਗਿਆ, ਸਤੰਬਰ ਚੜ੍ਹ ਗਿਆ, 4 ਸਤੰਬਰ ਹੋ ਚੁੱਕਿਆ, ਅਜੇ ਤੱਕ ਐਮਐਲਏ ਨੂੰ ਤਨਖਾਹ ਨਹੀਂ ਮਿਲੀ। ਪੰਜਾਬ ਦਾ ਜਿਹੜਾ ਅਕਾਊਂਟ ਆ, ਖਜ਼ਾਨਾ, ਉਹ ਕਈ ਦਫਾ ਓਵਰਡਰਾਫਟ ਹੋ ਚੁੱਕਾ। ਉਹ ਤੇ ਹਰਪਾਲ ਸਿੰਘ ਚੀਮਾ ਨੂੰ ਪੁੱਛੋ ਨਾ, ਜਿਹਨੂੰ ਰਾਤ ਦਿਨ ਨੀਂਦ ਨਹੀਂ ਆਉਂਦੀ ਹੈਗੀ, ਕਿਉਂਕਿ ਖਜ਼ਾਨਾ ਮੰਤਰੀ ਉਹ ਆ, ਉਹਨੂੰ ਪਤਾ ਕਿ ਖਜ਼ਾਨਾ ਕਿਵੇਂ ਚੱਲਦਾ ਹੈਗਾ। ਤਾਂ ਹੀ ਪਿੱਛੇ ਜੇ ਗਮਾਡਾ 2000 ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਵੇਚਣ ਲੱਗੀ ਹੈਗੀ ਹੈ, ਆਕਸ਼ਨ ਬੋਲੀ ਕਰਨ ਲੱਗੀ ਹੈਗੀ। ਇਸ ਕਰਕੇ ਅੱਛੀ ਗੱਲ ਹੈ ਕਿ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਵੇ, ਪਰ ਇੱਕ ਡੈਮੋਕ੍ਰੈਟਿਕ ਤਰੀਕਾ ਵੀ ਉਹਨੂੰ ਵੀ ਆਪਾਂ ਨਜ਼ਰਅੰਦਾਜ਼ ਕਰ, ਫਿਰ ਤੇ ਅਸੀਂ ਉਮੀਦ ਕਰਾਂਗੇ ਕਿ ਐਮਐਲਏ ਵੀ ਸਰਬਸੰਮਤੀ ਦੇ ਨਾਲ ਚੁਣੇ ਜਾਣ। ਲੋਕਤੰਤਰ ਦੀ ਜਿਹੜੀ ਮੁੱਢਲੀ ਇਕਾਈ ਹੈ, ਸਾਡੀ ਦੇਸ਼ ਦੀ ਜਿਹੜੀ ਨੀਂਹ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਦੀ, ਉਹ ਉੱਥੇ ਹੀ ਆ। ਹਾਂ, ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਹੈਗਾ, ਉੱਥੇ ਦਾਰੂ ਨਹੀਂ ਵੰਡਣੀ ਚਾਹੀਦੀ, ਪੈਸੇ ਨਹੀਂ ਵੰਡਣੇ ਚਾਹੀਦੇ। ਇੱਕ ਸਿਸਟਮ ਹੈ, ਸਿਸਟਮ ਦੇ ਵਿੱਚ ਜੋ ਜਿੱਤ ਕੇ ਆ ਜੇ ਉਹ ਸਰਪੰਚ ਬਣਨਾ ਚਾਹੀਦਾ ਹੈਗਾ, ਪਰ ਘੱਟੋ ਘੱਟ ਉਹਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਤੇ ਪੰਜਾਬ ਵਿਧਾਨ ਸਭਾ ਨੂੰ ਅਸੈਂਬਲੀ ਦੇ ਵਿੱਚ ਇੱਕ ਰੈਜੂਲੇਸ਼ਨ ਪਾਸ ਕਰਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜੇ ਐਮਐਲਏ ਜਾਂ ਐਮਪੀ ਆ, ਉਹ ਜੇ ਉਹਨਾਂ ਚੋਣ ਲੜਨੀ ਤੇ ਘੱਟੋ ਘੱਟ ਉਹ ਗ੍ਰੈਜੂਏਸ਼ਨ ਹੋਣਾ ਚਾਹੀਦਾ ਹੈਗਾ।